ਸਾਧ ਸੰਗਤ ਜੀ, ਇੱਕ ਚਮਤਕਾਰ ਹੋਇਆ ਵਾ, ਹਰ ਬੰਦੇ ਦੀ ਸੋਚ ਤੋਂ ਪਰੇ, ਜੋ ਕਦੀ ਸੋਚਿਆ ਵੀ ਨਹੀਂ ਸੀ। ਔਰ ਸਾਡੀ ਕਿੱਲੀ ਕੀ ਆ? ਗੁਰੂ ਗ੍ਰੰਥ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਨਵਰੀ ਦੇ ਵਿੱਚ ਪਹਿਲੇ ਹਫਤੇ ਦੇ ਵਿੱਚ ਮੈਨੂੰ ਸਿੰਘ ਸਾਹਿਬ ਦੇ ਦਰਸ਼ਨ ਹੋਏ, ਜਿਹਨੂੰ ਤੁਸੀਂ ਸ਼ਹੀਦ ਸਿੰਘ ਕਹਿੰਦੇ ਹੋ। ਤੁਹਾਨੂੰ ਪਹਿਲਾਂ ਵੀ ਮੈਂ ਕਿਹਾ ਸੀ, ਅਕਸਰ ਮੈਨੂੰ ਦਰਸ਼ਨ ਦੇ ਜਾਂਦੇ ਆ। ਤੇ ਉਹਨਾਂ ਨੇ ਆ ਕੇ ਫਤਿਹ ਬੁਲਾਈ, ਅਸੀਂ ਬੈਠੇ ਆ। ਉਹ ਕਹਿੰਦੇ, ਕੁਝ ਤੁਸੀਂ ਪਰੇਸ਼ਾਨ ਲੱਗ ਰਹੇ ਹੋ। ਮੈਂ ਕਿਹਾ, ਜੀ ਕੁਝ ਖਾਸ ਨਹੀਂ। ਕਹਿੰਦੇ, ਆਓ ਅਸੀਂ ਸ਼ੁਰੂ ਕਰੀਏ। ਅਸੀਂ ਸ਼ੁਰੂ ਕੀਤਾ, ਪਾਠ ਕੀਤਾ। ਉਸ ਤੋਂ ਬਾਅਦ ਕਹਿੰਦੇ, ਤੁਸੀਂ ਪਰੇਸ਼ਾਨੀ ਤੁਹਾਡੀ ਵਜ੍ਹਾ ਜੋ ਹੈਗੀ, ਉਹਦਾ ਇੱਕ ਤੁਹਾਨੂੰ ਸਮਾਧਾਨ ਦਿੰਨਾ। ਮੈਂ, ਦੱਸੋ ਜੀ। ਉਹਨਾਂ ਨੇ ਇੱਕ ਤੁਕ ਦਿੱਤੀ, ਮੇਲ ਲਿਓ ਦਿਆਲ ਢਹਿ ਪਏ ਦੁਆਰਿਆ। ਉਹਨਾਂ ਨੇ ਕਿਹਾ, ਜੀ ਇਹ ਹੁਣ ਤੁਸੀਂ ਸ਼ਬਦ ਲੱਭ ਲੈਣਾ ਤੇ ਇਹਦਾ ਤੁਸੀਂ ਹਰ ਰੋਜ਼ ਜਾਪ ਕਰੋ, ਤੁਹਾਡੇ ਹਰ ਸੰਕਟ, ਪਰੇਸ਼ਾਨੀਆਂ ਸਭ ਦੂਰ ਹੋ ਜਾਣਗੀਆਂ। ਮੈਂ ਜੀ ਸਤ ਬਚਨ ਜੀ। ਉਸ ਤੋਂ ਬਾਅਦ ਸਿੰਘ ਸਾਹਿਬ ਅਲੋਪ ਹੋ ਗਏ। ਤੇ ਕੋਈ ਗਿਆਰਾਂ ਵਜੇ ਦਾ ਟਾਈਮ ਸੀਗਾ ਤੇ ਮੈਂ ਆਪਣੇ ਸਿੰਘ ਭੈਣ ਭਾਈਆਂ ਦੇ ਜਾਂ ਆਪਣੇ ਮੇਰੇ ਜਿਹੜੇ Hakikat wanee ਦੇ ਮੇਰੇ ਭੈਣ ਭਰਾ, ਉਹਨਾਂ ਦੇ ਮੈਸੇਜ ਚੈੱਕ ਕਰ ਰਿਹਾ ਸੀਗਾ ਤੇ ਇੱਕ ਫੋਨ ਆ ਗਿਆ। ਉਹ ਕਹਿੰਦੇ, ਅਸੀਂ ਬਹੁਤ ਪਰੇਸ਼ਾਨ ਹੈਗੇ ਆ, ਸਾਡੇ ਨਾਲ ਬਹੁਤ ਕੁਝ ਉਹਨਾਂ ਨੇ ਦੱਸਿਆ। ਤੇ ਮੈਂ ਉਹਨਾਂ ਨੂੰ ਕਿਹਾ, ਜੀ ਆਹ ਸ਼ਬਦ ਹੈਗਾ, ਇਹਦਾ ਤੁਸੀਂ ਸਵੇਰੇ ਗਿਆਰਾਂ ਵਾਰੀ ਪਾਠ ਕਰਨਾ ਹੈ। ਉਸ ਤੋਂ ਬਾਅਦ ਦਸ ਮਿੰਟ ਮੂਲ ਮੰਤਰ, ਦਸ ਮਿੰਟ ਵਾਹਿਗੁਰੂ ਜਾਪ ਔਰ ਦਸ ਮਿੰਟ ਗਾਇਤਰੀ ਮੰਤਰ ਕਰਨਾ। ਉਸ ਤੋਂ ਬਾਅਦ ਆਪਣਾ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਨਾ ਹੈ ਔਰ ਪੰਜ ਬਾਣੀ ਦਾ ਪਾਠ ਕਰਨਾ ਹੈ। ਉਹਨੇ ਕਿਹਾ, ਜੀ ਸਤ ਬਚਨ। ਇੱਕ ਸਿੰਘ ਸਾਹਿਬ ਦਾ ਫੋਨ ਆਇਆ ਦੁਪਹਿਰੇ ਕਿ ਅਸੀਂ ਤੁਹਾਡਾ ਵੀਡੀਓ ਦੇਖਿਆ, ਮੇਰੇ ਤੇ ਕਰਜ਼ਾ ਇੰਨਾ ਹੈਗਾ ਵਾ। ਮੇਰੇ ਕੋਲ ਉਹ ਭਾਈ ਸਾਹਿਬ ਕਹਿੰਦੇ, ਜੀ ਮੇਰੇ ਤੇ ਸੱਠ ਲੱਖ ਰੁਪਇਆ ਕਰਜ਼ਾ ਹੈਗਾ ਔਰ ਵਿਆਜ ਤੇ ਵਿਆਜ ਚੜੀ ਜਾ ਰਿਹਾ ਵਾ। ਮੇਰੀ ਖੇਤੀ ਵੀ ਹੈਗੀ ਆ, ਮੇਰੀ ਫੈਕਟਰੀ ਸੀਗੀ, ਉਹ ਬੰਦ ਹੋ ਗਈ ਆ, ਮੈਂ ਬਹੁਤ ਹੀ ਪਰੇਸ਼ਾਨ ਹੈਗਾ, ਮੇਰਾ ਦਿਲ ਕਰਦਾ ਕਿ ਮੈਂ ਆਤਮ ਹੱਤਿਆ ਕਰ ਲਵਾਂ। ਮੈਂ ਕਿਹਾ, ਜੀ ਆਤਮ ਹੱਤਿਆ ਤੇ ਕੋਈ ਸੋਲੂਸ਼ਨ ਨਹੀਂ ਹੈਗਾ। ਉਹਨਾਂ ਨੂੰ ਮੈਂ ਇਹ ਵਾਲੀ ਤੁਕ ਦੇ ਦਿੱਤੀ ਔਰ ਉਹਨਾਂ ਨੇ ਕਿਹਾ ਕਿ ਸਵੇਰੇ ਉੱਠਦੇ ਸਾਰ ਹੀ ਇਸ਼ਨਾਨ ਪਾਣੀ ਕਰਕੇ ਤੁਸੀਂ ਇਹ ਵਾਲੀ ਗਿਆਰਾਂ ਵਾਰੀ ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰਨਾ ਹੈ। ਸੌਣ ਤੋਂ ਪਹਿਲਾਂ ਵੀ ਗਿਆਰਾਂ ਵਾਰੀ ਤੁਸੀਂ ਫੇਰ ਪਾਠ ਕਰਨਾ ਹੈ। ਕਹਿੰਦੇ, ਠੀਕ ਹੈ ਜੀ।
ਔਰ ਫਿਰ ਉਹ ਸਿਲਸਿਲਾ ਚੱਲਦਾ ਰਿਹਾ ਇਦਾਂ। ਘੱਟ ਤੋਂ ਘੱਟ ਮੈਂ ਸੋਲਾਂ ਭੈਣ ਭਰਾਵਾਂ ਨੂੰ ਇਹ ਮੈਂ ਸ਼ਬਦ ਦਿੱਤਾ। ਔਰ ਪਿਛਲੇ ਹਫਤੇ ਤੋਂ ਜੀ ਫੀਡਬੈਕ ਜੋ ਆਈ ਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆਪਣੇ ਆਪ ਸਿਰ ਝੁਕ ਜਾਂਦਾ ਹੈਗਾ। ਇੰਨਾ ਵੱਡਾ ਚਮਤਕਾਰ, ਉਹ ਚਮਤਕਾਰ ਜੋ ਕਦੇ ਨੇ ਸੋਚਿਆ ਨਹੀਂ ਸੀਗਾ। ਉਹ ਭਾਈ ਸਾਹਿਬ ਜੇ ਸੱਠ ਲੱਖ ਵਾਲੇ ਕਹਿ ਰਹੇ ਸੀ ਕਿ ਮੇਰੀ ਇੱਕ ਪੇਮੈਂਟ ਸੀ ਤੀਹ ਲੱਖ ਦੀ, ਉਹ ਡੈਡ ਸੀਗੀ, ਅੱਠ ਸਾਲ ਹੋ ਗਏ ਪੈਸਾ ਨਹੀਂ ਦਿੱਤਾ। ਚਾਰ ਸਾਲ ਪਹਿਲਾਂ ਉਹਨੇ ਕਿਹਾ ਸੀ ਕਿ ਜੋ ਤੂੰ ਕਰਨਾ ਕਰ ਲੈ, ਮੈਂ ਪੈਸੇ ਨਹੀਂ ਦਿੰਦਾ, ਜਿੱਥੇ ਮਰਜ਼ੀ ਚਲਾ ਜਾ, ਜਿਹਨੂੰ ਮਰਜ਼ੀ ਲੈ ਆ। ਤੇ ਕਹਿੰਦਾ ਜੀ ਅਚਾਨਕ ਫਰਵਰੀ ਦੇ ਪਹਿਲੇ ਹਫਤੇ, ਉਹ ਕਹਿੰਦਾ ਅਚਾਨਕ ਜਨਵਰੀ ਦੇ ਆਖਰੀ ਹਫਤੇ ਉਹਦਾ ਫੋਨ ਆਇਆ। ਕਹਿੰਦਾ ਜੀ ਹਾਲ ਚਾਲ ਪੁੱਛ ਕੇ ਕਹਿੰਦਾ, ਭਾਈ ਸਾਹਿਬ ਜੀ, ਮੈਂ ਕੁਝ ਤੁਹਾਡੇ ਪੈਸੇ ਦੇਣੇ ਆ ਤੇ ਮੈਂ ਕੁਝ ਪੈਸੇ ਭੇਜ ਰਿਹਾ। ਤੇ ਸ਼ਾਮ ਨੂੰ ਉਹਨਾਂ ਦਾ ਬੰਦਾ ਆਇਆ ਤੇ ਮੈਂ ਗਿਣੇ ਤਾਂ ਪੰਜ ਲੱਖ ਰੁਪਇਆ ਸੀਗਾ। ਮੈਂ ਉਹਨਾਂ ਕੋਲੋਂ ਕੋਈ ਤੀਹ ਬੱਤੀ ਲੱਖ ਰੁਪਇਆ ਲੈਣਾ ਹੈ ਤੇ ਉਹਨਾਂ ਨੇ ਪੰਜ ਲੱਖ ਭੇਜਤਾ, ਵੋਚਰ ਸਾਈਨ ਕਰਕੇ ਮੈਂ ਦੇ ਦਿੱਤਾ। ਤੇ ਕਹਿੰਦਾ ਜੀ ਫਿਰ ਮੈਂ ਤੁਹਾਡੀ ਯਾਦ ਆਈ ਔਰ ਉਸ ਤੋਂ ਬਾਅਦ ਕਹਿੰਦਾ ਜੀ ਤੁਹਾਡੇ ਨਾਲ ਗੱਲ ਹੋਈ ਸੀ, ਤੁਸੀਂ ਕਿਹਾ ਜਾ ਕੇ ਗੁਰਦੁਆਰੇ ਮੱਥਾ ਟੇਕ ਕੇ ਆਓ, ਅੱਗੋਂ ਨਹੀਂ ਪਿੱਛੇ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ। ਕਹਿੰਦਾ ਜੀ ਮੈਂ ਇਸ ਤਰ੍ਹਾਂ ਹੀ ਕੀਤਾ। ਕਹਿੰਦਾ ਯਕੀਨ ਮੰਨਣਾ, ਮੇਰਾ ਸੱਠ ਲੱਖ ਦੇ ਵਿੱਚੋਂ ਬੱਤੀ ਲੱਖ ਰੁਪਇਆ ਮੇਰਾ ਕਰਜ਼ਾ ਉਤਰ ਗਿਆ। ਜਿੰਨੀਆਂ ਮੇਰੇ ਪੁਰਾਣੇ ਪੈਸੇ ਫਸੇ ਹੋਏ ਸੀਗੇ, ਉਹ ਸਾਰੇ ਹੌਲੀ ਹੌਲੀ ਨਿਕਲਣ ਲੱਗ ਪਏ। ਕਹਿੰਦਾ ਵਾਹਿਗੁਰੂ ਦੀ ਕਿਰਪਾ ਮੇਰੇ ਤੇ ਇੰਨੀ ਹੋ ਗਈ ਆ, ਕਹਿੰਦਾ ਵਾਹਿਗੁਰੂ ਦੀ ਕਿਰਪਾ ਮੇਰੇ ਤੇ ਐਸੀ ਹੋ ਗਈ ਹੈ ਕਿ ਮੈਂ ਮਿੱਟੀ ਨੂੰ ਹੱਥ ਲਾਉਣਾ ਤੇ ਸੋਨਾ ਹੋ ਜਾਂਦਾ ਹੈ। ਕਹਿੰਦਾ ਜੀ ਮੈਂ ਸਵੇਰੇ ਉੱਠ ਕੇ ਪਹਿਲਾਂ ਪਾਠ ਕਰਦਾ, ਸੌਣ ਲੱਗੇ ਫਿਰ ਪਾਠ ਕਰਦਾ। ਕਹਿੰਦਾ ਵਾਹਿਗੁਰੂ ਦੀ ਕਿਰਪਾ ਇੰਨੀ ਹੋ ਗਈ ਹੈ ਕਿ ਮੈਂ ਦੱਸ ਨਹੀਂ ਸਕਦਾ। ਉਹ ਇੱਕ ਭੈਣ ਜੀ ਦਾ ਫੋਨ ਆਇਆ ਸ਼ਾਇਦ ਸੰਗਰੂਰ ਤੋਂ। ਉਹ ਕਹਿੰਦੇ ਸਾਡਾ ਇੱਕ ਬੰਦਾ ਬਿਸਤਰ ਤੋਂ ਉੱਠਦਾ ਸੀ ਤੇ ਦੂਜਾ ਪੈ ਜਾਂਦਾ ਸੀਗਾ, ਔਰ ਦੂਜਾ ਉੱਠਦਾ ਸੀ, ਤੀਜਾ ਪੈ ਜਾਂਦਾ ਸੀਗਾ। ਔਰ ਕਹਿੰਦੇ ਜਿੰਨਾ ਸਾਡੇ ਛੇ ਕਿੱਲੇ ਜ਼ਮੀਨ ਹੈਗੀ ਆ, ਜਿੰਨੀ ਵੀ ਸਾਨੂੰ ਪੈਸੇ ਆਉਂਦੇ ਤੇ ਅੱਧੇ ਨਾਲੋਂ ਜ਼ਿਆਦਾ ਤੇ ਹਸਪਤਾਲਾਂ 'ਚ ਦਿੰਦੇ ਸੀ। ਕਹਿੰਦੇ ਪਿਛਲੇ ਡੇਢ ਮਹੀਨੇ ਤੋਂ ਸਾਡੇ ਘਰ ਦੇ ਵਿੱਚੋਂ ਬਿਮਾਰੀ ਹੌਲੀ ਹੌਲੀ ਚਲੇ ਗਈ। ਕਹਿੰਦੇ ਮੇਰਾ ਪੂਰਾ ਪਰਿਵਾਰ ਸਵੇਰੇ ਅਸੀਂ ਤਿੰਨ ਵਜੇ ਉੱਠਦੇ ਹਾਂ, ਇਸ਼ਨਾਨ ਪਾਣੀ ਕਰਨ ਤੋਂ ਬਾਅਦ ਅਸੀਂ ਸਵੇਰੇ ਪਹਿਲਾਂ ਇਹ ਵਾਲਾ ਪਾਠ ਕਰਦੇ ਹਾਂ ਤੇ ਸ਼ਾਮ ਨੂੰ ਕਰਦੇ ਹਾਂ ਜਿੱਦਾਂ ਤੁਸੀਂ ਦੱਸਿਆ ਸੀ। ਤੇ ਅੱਜ ਸਾਡੀ ਇਹ ਹਾਲਤ ਹੋ ਗਈ ਆ ਕਿ ਸਾਡੇ ਜਿਹੜਾ ਪੈਸਾ ਹੈਗਾ ਨਾ, ਅਸੀਂ ਬੈਂਕ ਵਿੱਚ ਜਮ੍ਹਾਂ ਕਰਾਉਂਦੇ ਆ। ਇਸ ਤਰ੍ਹਾਂ ਹੀ ਫੀਡਬੈਕ ਹੋਰ ਭੈਣ ਭਰਾਵਾਂ ਦੀ ਆਈ ਆ, ਸੁਣ ਕੇ ਅੱਖਾਂ 'ਚ ਹੰਝੂ ਆ ਜਾਂਦੇ ਆ ਕਿ ਵਾਹਿਗੁਰੂ ਤੇਰੀ ਬਾਣੀ ਦੇ ਵਿੱਚ ਕਿਹੋ ਜਿਹਾ ਅੰਮ੍ਰਿਤ ਹੈ, ਉਹਨੂੰ ਸਹੀ ਤਰੀਕੇ ਨਾਲ ਅਗਰ ਇਸਤੇਮਾਲ ਕਰੀਏ ਤੇ ਸਾਡੀ ਜ਼ਿੰਦਗੀ ਬਦਲ ਜਾਂਦੀ ਆ।
ਔਰ ਮੈਂ ਵੀ ਤੁਹਾਨੂੰ ਦੱਸਾਂ, ਮੇਰੇ ਉੱਤੇ ਕਿਸੇ ਨੇ ਬਹੁਤ ਭਿਆਨਕ ਕਾਲਾ ਜਾਦੂ ਕਰਤਾ ਸੀਗਾ। ਸਿੰਘ ਸਾਹਿਬ ਆਏ, ਉਹਨਾਂ ਨੇ ਕਿਹਾ ਵੀ ਤੁਸੀਂ ਸਾਰਿਆਂ ਨੂੰ ਚੈੱਕ ਕਰਦੇ, ਆਪਣੋਂ ਵੀ ਚੈੱਕ ਕਰ ਲਓ। ਕਹਿੰਦੇ ਮੇਰੇ ਸਾਹਮਣੇ ਚੈੱਕ ਕਰੋ। ਜੇ ਮੈਂ ਚੈੱਕ ਕੀਤਾ ਤੇ ਕਹਿੰਦਾ ਆ ਗਿਆ ਨਾ। ਕਹਿੰਦਾ ਉਹਦਾ ਨਾਮ ਹੀ ਪਤਾ ਲੱਗ ਗਿਆ। ਮੈਂ ਕਿਹਾ ਨਾਮ ਤਾਂ ਨਹੀਂ ਪਤਾ ਲੱਗਾ, ਮੈਨੂੰ ਇੰਨਾ ਪਤਾ ਲੱਗਿਆ ਉਹ ਮੁਸਲਮਾਨ ਹੈ ਕੋਈ ਜਿਹਨੇ ਕੀਤਾ ਹੈਗਾ। ਤੇ ਸਿੰਘ ਸਾਹਿਬ ਕਹਿੰਦੇ ਹੁਣ ਤੁਸੀਂ ਵੀ ਇਹੋ ਬਾਣੀ ਤੁਸੀਂ ਪੜ੍ਹਨੀ ਆ ਔਰ ਯਕੀਨ ਕਰਨਾ, ਠੀਕ ਹੈ। ਮੇਰਾ YouTube channel ਜਿਹੜਾ ਬਿਲਕੁਲ ਥੱਲੇ ਆ ਗਿਆ ਵਾ ਕਾਲੇ ਜਾਦੂ ਕਰਕੇ, ਮੇਰੇ ਸਾਰੇ ਕੰਮਾਂ 'ਚ ਰੁਕਾਵਟਾਂ ਆ ਰਹੀਆਂ ਸੀ, ਪਰ ਅੱਜ ਵਾਹਿਗੁਰੂ ਦੀ ਦਇਆ ਨਾਲ ਇੰਨੀ ਮੇਰੇ ਤੇ ਮਿਹਰ ਹੋ ਚੁੱਕੀ ਆ ਕਿ ਮੈਂ ਅੱਜ ਦਿਲੋਂ ਸੇਵਾ ਕਰਦਾ ਨਾ, ਮੈਨੂੰ ਬਹੁਤ ਚੰਗਾ ਲੱਗਦਾ। ਐਦਾਂ ਲੱਗਦਾ ਹੈ ਕਿ ਜਦੋਂ ਇੱਕ ਭੈਣ ਭਰਾ ਕਹਿੰਦੀ ਜੀ ਸਾਡੇ ਘਰ ਚੋਂ ਇਹ ਪਰੇਸ਼ਾਨੀ ਦੂਰ ਹੋ ਗਈ, ਸਾਡੇ ਨਾਲ ਇਹ ਹੋ ਗਿਆ, ਤੇ ਮੈਂ ਕਹਿੰਦਾ ਵਾਹਿਗੁਰੂ ਦਾ ਆਸ਼ੀਰਵਾਦ ਔਰ ਵਾਹਿਗੁਰੂ ਦਾ ਹੱਥ ਮੇਰੇ ਸਿਰ ਤੇ ਹੈਗਾ। ਮੈਨੂੰ ਲੱਗਦਾ ਗੁਰੂ ਗ੍ਰੰਥ ਸਾਹਿਬ ਆਪ ਮੇਰੇ ਤੇ ਕਿਰਪਾ ਕਰ ਰਹੇ ਆ। ਹੁਣ ਤੁਹਾਨੂੰ ਮੈਂ ਸ਼ਬਦ ਦੱਸਦਾ, ਤੁਸੀਂ ਵੀ ਸ਼ੁਰੂ ਕਰੋ ਸਵੇਰੇ ਇਸ਼ਨਾਨ ਕਰਕੇ। ਯਾਦ ਰੱਖੋ, ਗੁਰਬਾਣੀ ਜਦੋਂ ਵੀ ਤੁਸੀਂ ਪੜ੍ਹਨੀ ਹੈ ਇਸ਼ਨਾਨ ਕਰਕੇ ਔਰ ਕੱਪੜੇ ਬਦਲ ਕੇ, ਕੱਪੜੇ ਬਦਲ ਕੇ, ਕਿਉਂਕਿ ਜਦੋਂ ਵੀ ਤੁਸੀਂ ਮਲ ਮੂਤਰ ਜਾਂਦੇ ਹੋ ਕੋਈ ਨਾ ਕੋਈ ਛਿੱਟਾਂ ਕੱਪੜੇ ਤੇ ਪੈਂਦੀਆਂ। ਅੰਗ ਸੱਤ ਸੌ ਨੌ ਦੇ ਉੱਤੇ ਦਰਜ ਹੈਗਾ ਜੀ ਪੌੜੀ, ਹਾਲਾਂਕਿ ਸ਼ਬਦ ਪੂਰਾ ਹੈਗਾ, ਇਹ ਪੌੜੀ ਵਾਲੀ ਤੁਕ ਮਿਲੀ ਸੀ, ਇਹਨੇ ਜ਼ਿੰਦਗੀ ਬਦਲਤੀ ਮੇਰੇ ਸਮੇਤ ਸਭ ਦੀ। ਮੇਲ ਲਿਹੋ ਦਿਆਲ ਢਹਿ ਪਏ ਦੁਆਰਿਆ, ਰੱਖ ਲਿਓ ਦੀਨ ਦਿਆਲ ਭਰਮ ਬਹੁ ਹਾਰਿਆ। ਭਗਤ ਵਛਲ ਤੇਰਾ ਬਿਰਦ ਹਰ ਪਤਿਤ ਉਧਾਰਿਆ, ਤੁਝ ਬਿਨ ਨਾਹੀ ਕੋਏ ਬਿਨੋ ਮੋਹ ਸਾਰਿਆ, ਕਰ ਗਹਿ ਲਿਓ ਦਿਆਲ ਸਾਗਰ ਸੰਸਾਰਿਆ। ਛੋਟਾ ਜਿਹਾ ਸ਼ਬਦ ਹੈਗਾ, ਜ਼ਿੰਦਗੀ ਬਦਲ ਕੇ ਰੱਖਤੀ। ਜਰਾ ਇੱਕ ਚੀਜ਼ ਸੋਚੋ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਅਗਰ ਪੂਰਾ ਹਿਸਾਬ ਨਾਲ ਪਿਆਰ ਨਾਲ ਜਰਾ ਸੋਚ ਕੇ ਦੇਖੋ, ਅਗਰ ਗੁਰੂ ਗ੍ਰੰਥ ਸਾਹਿਬ ਦੇ ਇੱਕ ਇੱਕ ਸ਼ਬਦ ਨੂੰ ਵੀ ਅਸੀਂ ਸਮਝੀਏ ਤੇ ਸੱਚਖੰਡ ਜਾਣਾ ਤੈਅ ਹੈਗਾ। ਇਸ ਲੋਕ ਦੇ ਵਿੱਚ ਵੀ ਖੁਸ਼ੀਆਂ, ਉਸ ਲੋਕ ਵਿੱਚ ਰੱਬ ਦਾ ਪਿਆਰ, ਹੋਰ ਤੁਹਾਨੂੰ ਕੀ ਚਾਹੀਦਾ?
ਗੁਰੂ ਸਾਹਿਬ ਦੇ ਲੜ ਲੱਗੋ, ਅੰਮ੍ਰਿਤ ਛਕੋ, ਸਿੰਘ ਸਜੋ। ਸਾਧ ਸੰਗਤ ਜੀ, ਸਾਧ ਸੰਗਤ ਜੀ, ਮੈਨੂੰ ਵਿਜ਼ਨ ਆਉਂਦੇ ਆ, ਆਉਣ ਵਾਲਾ ਸਮੇਂ ਜਾਂ ਭਵਿੱਖ ਦੇ ਕੀ ਹੋਣਾ, ਉਹਦਾ ਮੈਨੂੰ ਹਿੰਟ ਮਿਲ ਜਾਂਦਾ ਹੈ। ਔਰ ਮੈਂ ਇਹ ਕਹਿ ਸਕਦਾ ਕਿ ਜੋ YouTube ਤੇ ਬਕਵਾਸ ਕੀਤੀ ਜਾ ਰਹੀ ਹੈ ਨਾ, ਇਹ ਹੋ ਜਾਏਗਾ, ਕਲਕੱਤਾ ਬਰਬਾਦ ਹੋ ਜਾਏਗਾ, ਬੰਬਈ ਬਰਬਾਦ ਹੋ ਜਾਏਗਾ, ਦਿੱਲੀ ਬਰਬਾਦ ਹੋ ਜਾਏਗੀ, ਉਹ ਸਭ ਬੇਵਕੂਫ ਲੋਕ ਹੈਗੇ ਆ। ਇਹ ਜੋਤਸ਼ੀ ਦੇ ਨਾਮ ਤੇ ਧੱਬਾ ਹੈਗੇ ਆ, ਲੋਕਾਂ ਨੂੰ ਡਰਾ ਰਹੇ ਆ। ਗੁਰੂ ਸਾਹਿਬ ਕਹਿੰਦੇ ਬਹੁਤਾ ਕਹੀਏ ਬਹੁਤਾ ਹੋਏ, ਜਿੰਨਾ ਜ਼ਿਆਦਾ ਬਕਵਾਸ ਕਰਨਗੇ ਉਹਨਾਂ ਕੋਈ ਨਾ ਕੋਈ ਤਬਾਹੀ ਜ਼ਰੂਰ ਹੋਏਗੀ। ਸਿੰਘ ਸਾਹਿਬ ਨੇ ਕਿਹਾ ਸੀ ਜਿਹੜਾ ਦਾਣੇ ਕਿੱਲੀ ਨਾਲ ਜੁੜੇ ਰਹਿੰਦੇ ਆ ਨਾ, ਉਹ ਬਿਲਕੁਲ ਸਾਬਤ ਰਹਿੰਦੇ ਆ। ਤੇ ਉਹ ਕਹਿੰਦਾ ਜਦ ਚੱਕੀ ਚੱਲਦੀ ਆ ਤੇ ਸੈਂਟਰ ਦੀ ਕਿੱਲੀ ਦੇ ਨਾਲ ਜਿਹੜੇ ਦਾਣੇ ਹੁੰਦੇ ਆ ਨਾ, ਉਹ ਬਿਲਕੁਲ ਸਹੀ ਰਹਿੰਦੇ ਆ। ਔਰ ਸਾਡੀ ਕਿੱਲੀ ਕੀ ਆ? ਗੁਰੂ ਗ੍ਰੰਥ ਸਾਹਿਬ, ਅੰਮ੍ਰਿਤ। ਹੁਣ ਸਾਨੂੰ ਅੰਮ੍ਰਿਤ ਛਕ ਕੇ ਉਸ ਕਿੱਲੀ ਨੂੰ ਫੜ ਲੈਣਾ ਹੈ ਤੇ ਸੁਰੱਖਿਅਤ ਰਵਾਂਗੇ। ਬਾਕੀ ਚੱਕੀ ਚੱਲਦੀ ਰਹੇਗੀ ਔਰ ਲੋਕਾਂ ਨੇ ਪਿਸਦੇ ਰਹਿਣਾ ਹੈ। ਔਰ ਜਿਹੜਾ ਅੰਮ੍ਰਿਤਧਾਰੀ ਔਰ ਗੁਰੂ ਨੂੰ ਜਿਹਨੇ ਆਪਣਾ ਗੁਰੂ ਮੰਨ ਲਿਆ ਔਰ ਗੁਰੂ ਦੇ ਆਸ਼ੀਰਵਾਦ ਨਾਲ ਅਸੀਂ ਸਾਰੇ ਉਸ ਕਿੱਲੀ ਨਾਲ ਜੁੜੇ ਰਵਾਂਗੇ ਔਰ ਇਹ ਸੁਰੱਖਿਅਤ ਰਵਾਂਗੇ। ਇਹ ਹੁਕਮ ਵਾਹਿਗੁਰੂ ਦਾ ਸਮਝ ਲਓ। ਬਸ ਇੱਕ ਕੰਮ ਜ਼ਰੂਰ ਕਰੋ, ਗੁਰਬਾਣੀ ਦਾ ਲੜ ਫੜਿਆ ਹੈ ਨਾ ਤੇ ਸੁਪਨੇ ਵਿੱਚ ਵੀ ਛੱਡਣ ਦੀ ਕੋਸ਼ਿਸ਼ ਨਾ ਕਰਨਾ। ਹੱਥ ਜੋੜ ਕੇ ਭੈਣ ਭਰਾਵਾਂ ਨੂੰ ਮੈਂ ਇੱਕ ਤਾਕੀਦ ਕਰ ਰਿਹਾ, ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਤੁਸੀਂ ਮੈਨੂੰ ਗੱਲਬਾਤ ਕਰ ਸਕਦੇ ਹੋ, ਮੈਨੂੰ ਕੰਸਲਟ ਕਰ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਹਰ ਘਰ ਦੇ ਵਿੱਚ ਖੁਸ਼ਹਾਲੀ ਹੋਵੇ। ਜੋ ਮੈਂ ਵਿੱਦਿਆ ਸਿੱਖੀ ਆ, ਮੈਂ ਹਰ ਸਿੱਖ ਦੇ ਪਰਿਵਾਰਾਂ 'ਚ ਵੰਡਣਾ ਚਾਹੁੰਦਾ ਹਾਂ। ਪਹਿਲੀ ਵਿੱਦਿਆ ਹੈ ਗੁਰੂ ਗ੍ਰੰਥ ਸਾਹਿਬ, ਗੁਰਬਾਣੀ। ਨੰਬਰ ਦੋ ਜੋਤਿਸ਼, ਨਿਊਮਰੋਲੋਜੀ, ਔਰਾ ਸਕੈਨਿੰਗ, ਕਿਉਂਕਿ ਇਸ ਸਰੀਰ ਦੀ ਜੋ ਵੀ ਪਰੇਸ਼ਾਨੀ ਹੈਗੀ ਉਹ ਸਾਡੀ ਔਰਾ ਦੇ ਵਿੱਚ ਹੁੰਦੀ ਆ ਔਰ ਔਰਾ ਹੀ ਸਾਨੂੰ ਅੱਗੇ ਯਮਰਾਜ ਦੇ ਦਰਬਾਰ ਦੇ ਵਿੱਚ ਸਾਨੂੰ ਵਡਿਆਈ ਦਵਾਉਂਦਾ ਆ। ਇਸ ਕਰਕੇ ਸਵੇਰੇ ਅੰਮ੍ਰਿਤ ਵੇਲਾ ਸੰਭਾਲੋ, ਅੰਮ੍ਰਿਤ ਬਾਣੀ ਦਾ ਅੰਮ੍ਰਿਤ ਪੀਓ ਔਰ ਸਾਰੀ ਜ਼ਿੰਦਗੀ ਵਾਹਿਗੁਰੂ ਵਾਹਿਗੁਰੂ ਕਰਦੇ ਕੱਟੋ। ਆਖਰੀ ਟਾਈਮ ਤੇ ਜਦੋਂ ਵਾਹਿਗੁਰੂ ਨੇ ਤੁਹਾਨੂੰ ਪੁੱਛਣਾ ਹੈ, ਚਿੱਟੇ ਵਾਲੀ ਲਾਈਟ ਆਉਣੀ ਆ ਔਰ ਤੁਹਾਡੇ ਮੂੰਹ ਚੋਂ ਵਾਹਿਗੁਰੂ ਨਿਕਲਿਆ, ਔਰ ਦਸਵਾਂ ਦਵਾਰ ਖੁੱਲ ਜਾਏਗਾ, ਸਿੱਧਾ ਸੱਚਖੰਡ 'ਚ ਪ੍ਰਵੇਸ਼ ਕਰ ਜਾਓਗੇ। ਬਾਕੀ ਇੱਕ ਚੀਜ਼ ਮੈਂ ਕਹਾਂ, ਜਿਹੜੇ ਲੋਕੀ ਕਹਿੰਦੇ ਮੇਰਾ ਦਸਵਾਂ ਦਵਾਰ ਖੁੱਲ ਗਿਆ, ਮੇਰੀ ਤੀਜੀ ਅੱਖ ਖੁੱਲ ਗਈ, ਸਭ ਝੂਠ ਬੋਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।